ਆਪਣੀ ਦਵਾਈਆਂ ਦੀ ਦੁਕਾਨ ਹੈ ਜੀ, ਪੰਜਾਬ ਫਾਰਮਾ ਡਿਸਟ੍ਰੀਬਿਊਟਰ, ਆਪਣੀ ਹੰਡਾਈ ਬਾਜ਼ਾਰ ਦੇ ਜਮਾ ਸਾਹਮਣੇ ਜੀ।
ਕਿੱਥੇ ਹੈ ਜੀ? ਕੀ ਗੱਲ ਹੋਈ ਹੈ ਜੀ?
ਅੱਜ ਸਵੇਰ ਛੇ ਵਜੇ ਫੋਨ ਆਇਆ ਜੀ ਕਿ ਦੁਕਾਨ ਤੇ ਚੋਰੀ ਹੋ ਗਈ ਹੈ। ਆ ਕੇ ਦੇਖਿਆ ਤਾਂ ਸਾਰਾ ਗੱਲਾ ਖਾਲੀ ਕੀਤਾ ਹੋਇਆ ਸੀਗਾ, ਸਰਿੰਜਾਂ ਵਗੈਰਾ ਦੇ ਡੱਬੇ ਵੀ ਤੋੜੇ ਹੋਏ ਸੀਗੇ ਤੇ ਸਰਿੰਜਾਂ ਵੀ ਲਗਾਈਆਂ ਹੋਈਆਂ ਸੀਗੀਆਂ।
ਅੱਛਾ, ਨਸ਼ੇ ਦਾ ਸੇਵਨ ਵੀ ਇੱਥੇ?
ਹਾਂਜੀ, ਨਸ਼ੇ ਦਾ ਸੇਵਨ ਵੀ ਵਗੈਰਾ ਦੁਕਾਨ ਤੇ ਕੀਤਾ ਗਿਆ, ਬਟ ਉਹ ਟੀਕੇ ਆਪਣੇ ਜੇਬ ਵਿੱਚੋਂ ਲੈ ਕੇ ਆਇਆ ਸੀਗਾ।
ਕੀ ਕੁਛ ਸਮਾਨ ਲੈ ਗਏ ਉਹ? ਸਰਿੰਜਾਂ ਵੀ ਲੈ ਗਏ ਨਾਲ? ਕੀ
ਸਰਿੰਜਾਂ ਲੈ ਗਏ ਜੀ, ਕੈਸ਼ ਲੈ ਗਏ ਜੀ, ਚੈੱਕ ਬੁੱਕ ਪਈ ਸੀ, ਚੈੱਕ ਕੱਟੇ ਹੋਏ ਸੀ, ਉਹ ਵੀ ਲੈ ਗਏ ਜੀ।
ਕਿੰਨੀਆਂ ਦੁਕਾ-
ਕੀ ਮੰਗ ਕਰਦੇ ਹੋ?
ਕੀ ਇਹਦੀ ਸੁਣਵਾਈ ਕੀਤੀ ਜਾਵੇ ਜੀ। ਕੀ ਦੇਣਾ।
ਕਿੰਨੀਆਂ ਦੁਕਾਨਾਂ ਤੇ ਹੋਈ ਹੈ ਚੋਰੀ?
ਇਹ ਪੰਜ ਤੋਂ ਛੇ ਦੁਕਾਨਾਂ ਦੀ ਆਵਾਜ਼ ਆਈ ਹੈ ਜੀ।
ਕਿੰਨੀਆਂ ਕੁ ਮਤਲਬ ਕਿ ਪੈਸੇ ਹੋਏ ਆ ਜਿਹੜੇ ਚੋਰੀ ਹੋਏ?
ਇਹ ਦੁਕਾਨ ਤੇ ਦਸ ਹਜ਼ਾਰ ਰੁਪਏ ਦਾ ਨੀਅਰ ਅਬਾਊਟ ਹੈਗਾ ਜੀ, ਤੇ ਬਾਕੀ ਸਰਿੰਜਾਂ, ਚੈੱਕ ਵਗੈਰਾ ਜਿਹੜਾ ਵੀ ਹੈਗਾ ਜੀ।
ਤੇ ਨਾਲ ਵਾਲੀਆਂ ਦੁਕਾਨਾਂ ਤੇ ਕਿੰਨੇ ਕਿੰਨੇ ਦੀ ਹੋਈ?
ਨਾਲ ਦੀ ਦੁਕਾਨ ਤੇ ਜਿਹੜਾ ਉਹਨਾਂ ਦੇ ਇੱਕ ਦਿਨ ਦੀ ਕਮਾਈ ਸੀ, ਉਹ ਸਾਰਾ ਗੱਲੇ 'ਚ ਪਿਆ ਸੀ, ਉਹ ਸਾਰਾ ਲੈ ਗਏ, ਬਟ ਉਹ ਅਮਾਉਂਟ ਆਪਾਂ ਨੂੰ ਹਜੇ ਨਹੀਂ ਪਤਾ ਲੱਗੀ।
ਇਹ ਕਿੱਥੋਂ ਆਈ, ਕਿੱਥੋਂ ਆਏ ਚੋਰ?
ਇਹ ਦੁਕਾਨ ਉੱਪਰੋਂ ਆਏ ਜੀ, ਕੋਠੇ ਤੋਂ ਆਏ ਨੇ,
ਅੱਛਾ, ਬੈਕ ਸਾਈਡ ਤੋਂ ਆਏ।
ਬੈਕ ਸਾਈਡ ਤੋਂ ਆਏ ਨੇ ਜੀ।
ਮੇਰਾ ਨਾਮ ਜਤਿੰਦਰ ਜਿੰਮੀ ਜੀ। ਮੇਰਾ ਨਾਮ ਜਤਿੰਦਰ ਜਿੰਮੀ, ਸ਼੍ਰੋਮਣੀ ਅਕਾਲੀ ਦਲ ਤੋਂ ਮੈਂ ਸਟੇਟ ਸੈਕਟਰੀ ਹਾਂ। ਹਾਂਜੀ।
ਹਾਂਜੀ, ਤੇ ਅਹ, ਸਟੇਸ਼ਨ ਦੇ ਕੋਲੇ ਚੋਰੀਆਂ ਹੋਈਆਂ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਬੜੀ ਦੁਖਦਾਈ ਗੱਲ ਹੈ, ਜੋ ਮੇਨ ਸਭ ਤੋਂ ਵੱਧ ਇਹ ਬਾਜ਼ਾਰ ਚੱਲਦਾ ਹੈਗਾ, ਜੋ ਸਟੇਸ਼ਨ ਦੇ ਬਿਲਕੁਲ ਲਾਗੇ ਹੈ, ਤੇ ਇਹ ਜੀ ਘਟਨਾ ਦਾ ਵਾਪਰਨਾ ਬੜਾ ਮੰਦਭਾਗਾ। ਤੇ ਵਪਾਰੀਆਂ ਨੂੰ ਇਸ ਗੱਲ ਦਾ ਜ਼ਰੂਰ ਡਰ ਮਹਿਸੂਸ ਹੋ ਰਿਹਾ ਵੀ ਇੱਥੇ ਜੇ ਕੱਲ੍ਹ ਨੂੰ ਸੇਫ ਨਹੀਂ। ਔਰ ਇਹਦੇ ਵਿੱਚ ਇਹ ਹੈ ਵੀ ਇਸ ਰੋਡ ਦੇ ਵਿੱਚ ਮੈਨੂੰ ਲੱਗਦਾ ਸਕਿੰਟਾਂ ਦੇ ਵਿੱਚ ਰਾਤ ਨੂੰ ਬੰਦੇ ਲੰਘਦੇ ਆ, ਕੋਈ ਦਿਨੇ ਦਾ ਰਸ਼ ਇੱਥੇ ਰਹਿੰਦਾ, ਇੱਥੇ ਦਾ ਜਾਮ ਲੱਗਿਆ ਰਹਿੰਦਾ, ਤੇ ਇਹੋ ਜਿਹੀ ਜਗ੍ਹਾ ਚੋਰੀਆਂ ਦਾ ਹੋਣਾ ਮੰਦਭਾਗਾ। ਤੇ ਦੁਕਾਨਦਾਰਾਂ 'ਚ ਵੀ ਬੜਾ ਰੋਸ਼ ਹੈ ਔਰ ਸਾਰੇ ਮਿਹਨਤ ਕਰਦੇ ਨੇ, ਕੋਈ ਦੋ ਨੰਬਰ ਦੀ ਕਮਾਈ ਨਹੀਂ ਕਿਸੇ ਦੀ, ਤਾਂ ਬੜੀ ਦੁਖਦਾਈ ਗੱਲ ਹੈ। ਮੇਰੀ ਐਸਐਸਪੀ ਬਰਨਾਲਾ ਸ਼੍ਰੀ ਸਰਫਰਾਜ਼ ਆਲਮ ਜੀ ਨਾਲ ਹੁਣੇ ਗੱਲ ਹੋਈ ਹੈ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਸ਼ੋਰ ਸ਼ੋਟ ਆ ਵੀ ਇਹ ਬੰਦੇ ਟਰੇਸ ਆਊਟ ਕਰ ਲਾਂਗੇ। ਉਹਨਾਂ ਦੀ ਫੋਟੋ ਵੀ ਆ ਗਈ ਹੈ, ਕਲੀਅਰ ਫੋਟੋ, ਤੇ ਉਹਨਾਂ ਨੇ ਪੂਰਾ ਕਿਹਾ ਔਰ ਉਹਨਾਂ ਨੂੰ ਕਿਹਾ ਵੀ ਰਾਤ ਨੂੰ ਇੱਥੇ ਪੀਸੀਆਰ ਦੀ ਵੀ ਥੋੜੀ ਜਾਂ ਹੋਰ ਵੀ ਪੁਲਿਸ ਦੀ ਸਖਤਾਈ ਕੀਤੀ ਜਾਵੇ, ਜੇ ਇਹ ਸ਼ਹਿਰ ਦੇ ਵਿੱਚ ਮੇਨ ਏਰੀਆ ਦੇ ਵਿੱਚ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਬੜੀ ਮੰਦਭਾਗੀ ਹੈ।
ਪਿੱਛੇ ਦਰਖਤ ਬਣਾਏ ਜਾਣ,
ਜਿਵੇਂ ਸ਼ਹਿਰ ਨਿਵਾਸੀਆਂ ਦੇ ਵਿੱਚ, ਦੁਕਾਨਦਾਰਾਂ ਦੇ ਵਿੱਚ ਕਾਫੀ ਜਿਹੜਾ ਹੈਗਾ ਸਹਿਮ ਦਾ ਮਾਹੌਲ ਹੈ ਇਸ ਟਾਈਮ, ਕੀ ਕਹਿਣਾ ਚਾਹੋਗੇ?
ਪਿੱਛੇ ਦਰਖਤ ਬਣਾਏ ਜਾਣ ਜੀ,
ਬਿਲਕੁਲ ਸਹਿਮ ਦਾ ਮਾਹੌਲ ਹੈ ਜੀ, ਵਪਾਰੀ ਸੇਫ ਨਹੀਂ ਮਹਿਸੂਸ ਕਰ ਰਿਹਾ। ਲਗਾਤਾਰ ਪੰਜ ਚਾਰ ਦਿਨ ਹੋ ਗਏ ਚੋਰੀਆਂ ਦੀਆਂ ਨਿਊਜ਼ਾਂ ਬਰਨਾਲੇ ਦੇ ਵਿੱਚ ਸੁਣ ਰਹੇ ਹਾਂ, ਤਾਂ ਬੜੀ ਇਹ ਚੀਜ਼ ਇੱਕ ਅਨੋਖੀ ਗੱਲ ਹੈ। ਤਾਂ ਇਸ ਗੱਲ ਤੇ ਵਪਾਰੀਆਂ 'ਚ ਰੋਸ ਤਾਂ ਹੈ ਹੀ ਹੈ ਜੀ, ਡਰ ਦਾ ਮੈਂ ਮਾਹੌਲ ਵੀ ਹੈ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਜੀ ਦੁਕਾਨਦਾਰਾਂ ਦਾ?
ਨੁਕਸਾਨ ਤਾਂ ਦੱਸਦੇ ਆ ਜੀ, ਕਈ ਦੁਕਾਨਾਂ ਤੋਂ ਕੈਸ਼ ਲੈ ਗਏ ਜੀ, ਕਈਆਂ ਤੋਂ ਸਮਾਨ, ਹਲੇ ਕੋਈ ਗਿਣਤੀ ਨਹੀਂ ਜੀ ਦੁਕਾਨਾਂ ਦੇ ਇੱਥੇ, ਬਾਕੀ ਨੂੰ ਕੋਈ ਹਿਸਾਬ ਕਿਤਾਬ ਲੱਗੇਗਾ। ਚੋਰੀ ਤਾਂ ਹੋਈ ਹੈ ਜੀ। ਹਾਂਜੀ ਹਾਂਜੀ,
ਲੱਗਦਾ ਦਸ ਵੀਹ ਲੱਖ ਰੁਪਏ ਤੋਂ ਵੱਧ ਦੀ ਚੋਰੀ ਹੋਈ।
ਹੋ ਸਕਦਾ ਜੀ, ਇਹਦੇ ਵਿੱਚ ਕਾਫੀ ਨੁਕਸਾਨ ਤਾਂ ਹੋਇਆ ਦੁਕਾਨਾਂ ਦੇ ਵਿੱਚ। ਕੋਈ ਦੁਕਾਨਾਂ ਇੱਥੇ ਮੇਨ ਦੁਕਾਨਾਂ ਨੇ ਜੀ ਸਦਰ ਬਾਜ਼ਾਰ ਦੀਆਂ, ਜੇ ਇੱਥੇ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ, ਬਿਲਕੁਲ ਸਟੇਸ਼ਨ ਨਾਲ ਹੈਗਾ, ਤਾਂ ਇੱਥੇ ਮੈਂ ਸਮਝਦਾ ਵੀ ਪੀਸੀਆਰ ਨੂੰ, ਪੁਲਿਸ ਨੂੰ ਵੀ ਇੱਥੇ ਗਸ਼ਤ ਵਧਾਉਣੀ ਚਾਹੀਦੀ ਹੈ, ਤਾਂ ਜੋ ਅੱਗੇ ਨੂੰ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ ਔਰ ਇਹਨਾਂ ਨੂੰ ਇੱਕ ਬਾਮਿਸਾਲ ਸਜ਼ਾ ਦਿੱਤੀ ਜਾਵੇ, ਕਿਉਂਕਿ ਅਗਲਾ ਦਾ ਹੀ ਹਾਂ।
ਪਿੱਛੇ ਦਰਖਤ ਪਿੱਛੇ ਦਰਖਤ ਬਣਾਏ ਜਾਣ ਜੀ।
ਸੁਣਨ ਚ ਆਇਆ ਕਿ ਵੀ ਉਹ ਮਤਲਬ ਕਿ ਸਿਰਿੰਜ ਵੀ ਇੱਥੇ ਲਾ ਕੇ ਗਏ ਇੱਕ ਦਵਾਈਆਂ ਦੀ ਦੁਕਾਨ ਤੋਂ, ਆਪਦੇ ਕੋਲੋਂ ਨਸ਼ੇ ਦੀ ਸਮੱਗਰੀ ਲੈ ਕੇ।
ਹਾਂ, ਚੱਕ ਕੇ ਲੈ ਚੱਕ ਕੇ ਲੈ ਚੱਕ ਕੇ
ਜਾਂ ਚੋਰੀ ਕਰਕੇ
ਆ ਕੁਛ ਇਹੋ ਜਿਹਾ ਦੱਸ ਰਹੇ ਆ ਜੀ, ਕੋਈ ਇਹੋ ਜਿਹਾ ਵੀ ਦਵਾਈਆਂ ਦੀ ਦੁਕਾਨ ਤੋਂ ਵੀ ਕੋਈ ਗਏ ਆ, ਸਮਾਨ ਲੈ ਕੇ ਗਏ ਆ ਤਾਂ।
ਵੀਰ ਜੀ ਦੇਖੋ, ਇਹ ਕੋਈ ਅੱਜ ਕੋਈ ਨਵੀਂ ਗੱਲ ਤਾਂ ਹੈ ਨਹੀਂ। ਜਦੋਂ ਦੀ ਇਹ ਸਰਕਾਰ ਆਈ ਹੈ, ਵਪਾਰੀਆਂ ਜਿਉਣਾ ਮੁਸ਼ਕਲ ਹੋ ਗਿਆ। ਦਿਨ ਦਿਹਾੜੇ ਚੋਰੀਆਂ ਹੁੰਦੀਆਂ ਨੇ, ਠੀਕ ਹੈ ਨਾ? ਮੈਂ ਦੋ ਸਾਲ ਦੇਖਦਾ ਆ ਰਿਹਾ ਪਿਛਲੇ ਲਗਾਤਾਰ, ਜਦੋਂ ਸਰਕਾਰ ਬਣੀ ਹੈ ਇਹ, ਇਹਨਾਂ ਦਾ ਇੰਨਾ ਬੁਰਾ ਹਾਲ ਹੈ, ਕੋਈ ਪ੍ਰਸ਼ਾਸਨ ਦਾ ਕੰਟਰੋਲ ਨਹੀਂ ਹੈ। ਸਵੇਰੇ ਦਿਨ ਦਿਹਾੜੇ ਚੋਰੀਆਂ ਹੋ ਜਾਂਦੀਆਂ ਨੇ, ਦੱਸੋ ਕੀ ਇਹ 'ਚ ਬੰਦਾ ਕੋਈ ਵਪਾਰੀ ਕਰੂਗਾ ਜੀ? ਪਹਿਲੇ ਪਹਿਲੇ ਮਾਰਿਆ ਪਿਆ ਜੀ। ਦਿਨ ਦਿਹਾੜੇ ਚੋਰੀਆਂ ਹੋ ਗਈਆਂ, ਕਤਲ ਹੋ ਜਾਂਦੇ ਨੇ, ਦਿਹਾੜੇ ਕੋਈ ਕਤਲ ਹੋ ਜਾਂਦੇ ਨੇ। ਕੋਈ ਸੁਣਵਾਈ ਨਹੀਂ ਹੈ ਪ੍ਰਸ਼ਾਸਨ ਦੀ, ਕਿਸੇ ਕਿਸਮ ਦਾ ਕੋਈ ਉਹ ਨਹੀਂ ਹੈਗਾ। ਇਹਦੇ ਲਈ ਵਪਾਰ ਮੰਡਲ ਅਸੀਂ ਰੋਜ਼ ਕਹਿੰਦੇ ਹਾਂ ਗੱਲ, ਵਪਾਰੀ ਇਕੱਠੇ ਹੋਵੋ, ਠੀਕ ਹੈ ਨਾ ਜੀ? ਇਕੱਠੇ ਹੋਣ ਦਾ ਟਾਈਮ ਆ ਗਿਆ, ਪਰ ਇਹ ਸਾਡੀ ਸੁਣਵਾਈ ਕੋਈ ਨਹੀਂ ਹੁੰਦੀ। ਬਾਰੀ ਕੋਈ ਸੁਣਵਾਈ ਨਹੀਂ ਹੈ। ਮੇਰੀ ਆਪ ਦੀ ਦੁਕਾਨ ਚੋਰੀ ਹੋਈ ਸੀ, ਕੋਈ ਸੁਣਵਾਈ ਨਹੀਂ ਹੈ, ਕੁਛ ਨਹੀਂ ਮਿਲਦਾ ਕਿਸੇ ਨੂੰ, ਕੁਛ ਨਹੀਂ ਮਿਲਦਾ। ਵਪਾਰੀ ਵਿਚਾਰੇ ਇੱਥੇ ਆਉਂਦੇ ਨੇ, ਰੌਲਾ ਪਾਈ ਜਾਂਦੇ ਨੇ, ਮੰਦੀ ਦੇ ਵੱਡੇ ਮਾਰੀ ਵੀ ਹੈ, ਠੀਕ ਹੈ ਨਾ ਜੀ? ਸਾਨੂੰ ਕੋਲ ਕਿੰਨੀ ਕਮਾਈ ਹੈ? ਅਸੀਂ ਕਮਾਈ ਦਿੰਦੇ ਹਾਂ, ਕਰੀ ਟੈਕਸ ਭਰਿਆ, ਕਮਾਈ ਕਰੀ, ਸਾਨੂੰ ਗੱਲਾਂ ਪਤਾ। ਵਪਾਰੀ ਗਵਰਨਮੈਂਟ ਨੇ ਇਸ ਵਪਾਰੀ ਨੂੰ ਕੋਈ ਫੈਸਿਲਿਟੀ ਦਿੱਤੀ ਅੱਜ ਤੱਕ? ਅੱਜ ਤੱਕ ਕੋਈ ਫੈਸਿਲਿਟੀ ਨਹੀਂ ਹੈ। ਹੁਣ ਇਕੱਲਾ ਇੱਕ ਪਤਾ ਹੈ ਵੀ ਟੈਕਸ ਲਓ, ਬਸ ਟੈਕਸ ਦੇਈ ਚੱਲੋ, ਬਸ ਗੱਲ ਖਤਮ ਹੋ ਗਈ।
ਜਿਵੇਂ ਕਿ ਇੱਥੇ ਸਟੇਸ਼ਨ ਨਜ਼ਦੀਕ ਹੈ, ਹਰ ਵਕਤ ਫੋਰਸ ਰਹਿੰਦੀ ਹੈ, ਸਾਰੀ ਰਾਤ ਰਹਿੰਦੀ ਹੈ।
ਹਾਂਜੀ। ਵੀਰ ਜੀ, ਕੋਈ ਫੋਰਸ ਨਹੀਂ ਰਹਿੰਦੀ ਹੈ, ਕੋਈ ਫੋਰਸ ਨਹੀਂ ਹੈਗੀ। ਦੇਖੋ ਬਈ ਗੱਲ ਸੁਣੋ, ਇੱਥੋਂ ਸਟੇਸ਼ਨ ਮੇ ਖੜ ਸਾਰਾ ਪੰਜਾਹ ਫੁੱਟ ਬਸਾ ਹੋਊਗਾ। ਜੇ ਫੋਰਸ ਹੋਵੇ, ਇਹ ਚੋਰੀ ਕਿਉਂ ਹੋਵੇ ਜੀ? ਜੇ ਫੋਰਸ ਰਹਿੰਦੀ ਹੈ ਤਾਂ ਪੁਲਿਸ ਲਾਇਬਿਲਿਟੀ ਵੀ ਹੈ, ਫਿਰ ਤਾਂ ਹੀ ਬਦਲ ਹੋ ਗਿਆ।
ਤੇ ਜਿਹੜੀਆਂ ਛੇ ਦੁਕਾਨਾਂ ਤੇ ਚੋਰੀ ਹੋਈ ਹੈ, ਅਹ ਲੱਗਦਾ ਨਹੀਂ ਤੁਹਾਨੂੰ ਕਿ ਵੀ ਜਿਵੇਂ ਪ੍ਰੀ ਪਲਾਨ, ਮਤਲਬ ਕਿ ਇਕੱਠੇ ਕਾਫੀ ਬੰਦੇ ਆ ਕੇ ਲਾ ਕੇ ਕੀਤਾ?
ਵੀਰ ਜੀ, ਪ੍ਰੀ ਪਲਾਨ ਤਾਂ ਹੁੰਦੀ ਹੈ ਜੀ ਇਹ। ਇਹ ਲੋਕ ਪਹਿਲਾਂ ਆਉਂਦੇ ਨੇ, ਸਾਰੀ ਕਰਕੇ ਜਾਂਦੇ ਨੇ ਆਪਦੀ ਤਿਆਰੀ ਪੂਰੀ, ਪਰ ਪ੍ਰਸ਼ਾਸਨ ਨੂੰ ਚਾਹੀਦਾ ਨਾ ਜੀ। ਉਹਦੇ ਪ੍ਰਸ਼ਾਸਨ ਇੱਕ ਪਾਸੇ ਦਾਅਵਾ ਕਰ ਰਿਹਾ ਹੈ, ਸੀਐਮ ਦਾਅਵਾ ਕਰ ਰਿਹਾ ਪੰਜਾਬ ਦਾ ਆਪਣਾ ਵੀ ਸਾਡਾ ਪੂਰਾ ਕੰਟਰੋਲ ਹੈ, ਵੀ ਕੋਈ ਚੋਰੀ ਨਹੀਂ ਹੁੰਦੀ, ਕੋਈ ਕਤਲ ਨਹੀਂ ਹੁੰਦਾ, ਕੋਈ ਨਸ਼ਾ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਪਰ ਰੋਜ਼ ਤੁਸੀਂ ਦੇ- ਦੇਖੋ, ਤੁਸੀਂ ਆਪ ਰੋਜ਼ ਜਦ ਤੁਰੇ ਫਿਰਦੇ ਹੋ, ਸਵੇਰੇ ਸੁਬਾਹ ਜੁੜਦੇ ਆ, ਪਹਿਲੀ ਖਬਰ ਹੀ ਹੁੰਦੀ ਹੈ, ਉੱਥੇ ਨਸ਼ੇ ਨਾਲ ਬੰਦਾ ਮਰ ਗਿਆ ਜੀ, ਉੱਥੇ ਚੋਰੀ ਹੋ ਗਈ ਜੀ, ਉੱਥੇ ਕਤਲ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਵੀ ਜੀ ਨੁਕਸਾਨ ਤਾਂ ਹੁਣ ਹੁੰਦਾ ਹੀ ਹੈ ਜੀ, ਨੁਕਸਾਨ ਤਾਂ ਬਹੁਤ ਹੁੰਦੇ ਨੇ ਜਿੰਨੀ ਵਪਾਰੀਆਂ ਦੇ ਜੀ। ਜੇ ਨੁਕਸਾਨ ਦੀ ਕੀਤੀ ਹੈ, ਬਹੁਤ ਵਪਾਰੀਆਂ ਨਾਲ ਨੁਕਸਾਨ ਹੋ ਰਹੇ ਨੇ ਜੀ।
ਇਹ ਫਰੰਟ ਤੋਂ ਜਿੰਦੇ ਭੰਨੇ ਗਏ ਆ ਜਾਂ ਕਿਸੇ ਇੱਧਰ ਤੇ ਐਂਟਰ ਹੋਏ ਜੀ?
ਨਹੀਂ, ਉੱਪਰੋਂ ਜੀ, ਉੱਪਰੋਂ।
ਉੱਪਰ ਉੱਪਰੋਂ ਪਲੇਟਫਾਰਮ ਬੈਕ ਬੈਕ
ਉਹ ਤੋਂ ਹੋਏ ਨੇ ਜੀ, ਉੱਪਰੋਂ ਚਾਰੇ ਗੇਟ ਤੋਂ ਭੰਨ ਕੇ ਐਂਟਰ ਹੋਏ ਨੇ ਜੀ ਇਹ।
ਇਹਨਾਂ ਵਿੱਚ ਜਿਹੜਾ ਸਾਨੂੰ ਹੁਣ ਤੱਕ ਦੇਖਣ ਤੋਂ ਪਤਾ ਲੱਗਿਆ, ਇਹਦੇ ਵਿੱਚ ਇਹ ਹੈ ਕਿ ਜਿਹੜਾ ਚੋਰ ਆਇਆ ਉਹ ਮਤਲਬ ਦੁਕਾਨਾਂ ਦੇ ਅਗਲਾ ਕੋਈ ਜਿੰਦਾ ਨਹੀਂ ਤੋੜ ਟੁੱਟਿਆ ਹੈਗਾ, ਇਹ ਪਿਛਲੀ ਸਾਈਡ ਤੋਂ ਆਏ ਨੇ, ਅ, ਜਿਨ੍ਹਾਂ ਨੂੰ ਅਸੀਂ ਦੁਕਾਨਾਂ ਨੂੰ ਪ੍ਰੋਪਰ ਤਰੀਕੇ ਨਾਲ ਚੈੱਕ ਵੀ ਕਰ ਰਹੇ ਹਾਂ, ਉਹਨਾਂ ਨੂੰ ਟ੍ਰੇਸ ਕਰਨ ਦਾ ਕੇਸ ਨੂੰ ਅ, ਹਰ ਕੋਸ਼ਿਸ਼ ਕਰ ਰਹੇ ਹਾਂ, ਸੰਭਵ ਕੋਸ਼ਿਸ਼ ਕਰ ਰਹੇ
ਕਿੰਨੀ ਕੁ ਲਾਗਤ ਚੋਰੀਆਂ ਹੋਈਆਂ ਮਤਲਬ ਅਮਾਉਂਟ?
ਹਾਂ। ਸਰ ਫਿਲਹਾਲ ਇਹ ਹੈ ਕਿ ਅਜੇ ਜਿੰਨੀ ਕੁ ਅਮਾਉਂਟ ਲਿਖਾਈ ਹੈ ਪਬਲਿਕ ਨੇ ਸਾਨੂੰ ਦਸ ਦਸ ਵੀਹ ਵੀਹ ਹਜ਼ਾਰ ਹੈਗੀ ਹੈ ਦੋ ਤਿੰਨ ਦੁਕਾਨਾਂ ਦੀ, ਤਾਂ ਅਸੀਂ ਫਰਦਰ ਸਾਡੀ ਇਨਵੈਸਟੀਗੇਸ਼ਨ ਇਹਦੇ ਵਿੱਚ ਜਾਰੀ ਹੈ ਜੀ।
ਜਿਵੇਂ ਕਿ ਸਟੇਸ਼ਨ ਨਜ਼ਦੀਕ ਹਰ ਵਕਤ ਮਤਲਬ ਪੁਲਿਸ ਰਹਿੰਦੀ ਹੈ ਤੇ ਫਿਰ ਵੀ ਮਤਲਬ ਇਸ ਤਰੀਕੇ
ਸਰ ਇਹ ਹੈ ਜੀ ਅਰਲੀ ਮਾਰਨਿੰਗ ਦਾ ਟਾਈਮ ਆ, ਕਈ ਵਾਰ ਪੁਲਿਸ ਨੂੰ ਜਿਹੜੀ ਪੀਸੀਆਰ ਵਗੈਰਾ ਹੁੰਦੀ ਸਾਡੀ ਲੱਗੀ ਹੋਈ ਹੈ, ਬਾਕੀ ਫੋਰਸ ਥਾਣੇ ਦੀ ਲੱਗੀ ਹੁੰਦੀ ਹੈ। ਉਹ ਕਈ ਵਾਰ ਇਹ ਹੁੰਦਾ ਕਿ ਕੋਈ ਕੰਪਲੇਂਟ ਆ ਜਾਂਦੀ ਹੈ, ਪੁਲਿਸ ਉਧਰ ਚਲੀ ਜਾਂਦੀ ਆ, ਹੋ ਸਕਦਾ ਜੀ ਇਦਾਂ ਦੇ ਮੌਕਿਆਂ ਤੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ। ਹਾਂਜੀ, CCTV ਫੁਟੇਜ ਮਿਲ ਗਈ ਹੈ, ਬਾਕੀ ਸਾਨੂੰ ਥੋੜਾ ਫੇਸ ਵੀ ਟਰੇਸ ਹੋ ਰਿਹਾ, ਤਾਂ ਉਹਨੂੰ ਅਸੀਂ ਪੂਰੀ ਤਨਦੇਹੀ ਨਾਲ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਕਈ ਦਿਨ ਹੋ ਗਏ ਜੀ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਕੱਲ ਵੀ ਹੋਈ, ਪਰਸੋਂ ਵੀ ਹੋਈ, ਚੌਥ ਵੀ ਲਗਾਤਾਰ ਹੋ ਰਹੀ ਹੈ, ਜਿਵੇਂ ਇੱਧਰ ਹੋਈ ਹੈ ਤੇ ਅਗਲੇ
ਓਕੇ, ਇਹ ਹੈ ਜੀ ਕਿ ਮਤਲਬ ਕਈ ਵਾਰ ਪੁਲਿਸ ਬਿਜ਼ੀ ਹੁੰਦੇ ਆ, ਜਿਵੇਂ ਕਿ ਪੰਦਰਾਂ ਅਗਸਤ ਸੀਗੀ, ਉਹਨਾਂ ਵਿੱਚ ਹੋ ਜਾਂਦਾ ਡਿਊਟੀਆਂ ਜ਼ਿਆਦਾ ਹੋਣ ਕਰਕੇ, law and order ਹੋਣ ਕਰਕੇ। ਬਾਕੀ ਸਾਡੀ ਇਹ ਹਰ ਪੱਖੋਂ ਕੋਸ਼ਿਸ਼ ਇਹੀ ਹੁੰਦੀ ਹੈ ਕਿ ਸਾਡੇ ਮੁਹੱਲਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਅ, ਅਸੀਂ ਸਾਡੇ ਡਿਊਟੀ ਅਫਸਰ ਚੌਵੀ ਚੌਵੀ ਘੰਟੇ ਤਾਇਨਾਤ ਹੁੰਦੇ ਆ, ਜਿਹੜੇ ਡੇ ਨਾਈਟ ਆਪਣੇ ਇਲਾਕੇ ਦੀ ਗਸ਼ਤ ਪੈਟਰੋਲਿੰਗ ਕਰਦੇ ਆ। ਬਾਕੀ ਅਸੀਂ ਆਪ ਇਲਾਕੇ ਵਿੱਚ ਬਾਹਰ ਹੁੰਨੇ ਆ ਜੀ ਚੌਵੀ ਘੰਟੇ ਨਾ।
ਮੈਡਮ, ਐ ਨਹੀਂ ਲੱਗਦਾ ਵੀ ਪੁਲਿਸ ਦਾ ਖੁਫੀਆ ਤੰਤਰ ਫੇਲ ਹੋ ਚੁੱਕਿਆ ਹੈ?
ਨਹੀਂ ਜੀ ਨਹੀਂ, ਇਹ ਤਾਂ ਇਹ ਤਾਂ ਨਹੀਂ ਜੀ, ਨਹੀਂ ਨਹੀਂ, ਇਸ ਆਪਾਂ ਜਿਹੜਾ ਜੀ ਆਪਣਾ ਮੈਟਰ ਆ, ਇਹਨੂੰ ਅਸੀਂ ਟਰੇਸ ਕਰਕੇ ਤੁਹਾਡੇ ਸਾਹਮਣੇ ਇਹ, ਨਹੀਂ ਨਹੀਂ, ਤੁਸੀਂ ਪਲੀਜ਼, ਅਸੀਂ ਇਸ ਕੇਸ ਨੂੰ, ਜਿਹੜਾ ਤੁਹਾਡਾ ਮੈਟਰ ਹੈਗਾ, ਇਹਨੂੰ ਹਰ ਬਹੁਤ ਜਲਦੀ ਤੋਂ ਜਲਦੀ ਟਰੇਸ ਕਰਕੇ ਤੁਹਾਡੇ ਸਾਹਮਣੇ ਚੋਰ ਨੂੰ ਲੈ ਕੇ ਆਵਾਂਗੇ।
ਕਿਉਂਕਿ ਜਦੋਂ ਪੁਲਿਸ ਨਸ਼ਾ ਫੜਦੀ ਹੈ ਤਾਂ ਉਹ ਡਰੇਨ ਤੇ ਦਿਖਾਉਂਦੀ ਹੈ ਵੀ ਸਾਈਕਲ ਤੇ ਜਾ ਰਿਹਾ ਸੀ, ਝੋਲਾ ਟੰਗਿਆ ਹੋਇਆ ਸੀ, ਦੋ ਕਿਲੋ ਭੁੱਕੀ ਫੜ ਲਈ। ਇਹ ਸ਼ਹਿਰ ਦੇ ਵਿੱਚ ਹੋਣ ਦੇ ਬਾਵਜੂਦ।
ਪਰ ਫੜ ਕੇ ਲਿਆਵਾਂਗੇ।
ਔਰ ਹਾਂਜੀ।
ਮੈਡਮ ਜੀ, ਇੱਕ ਇੱਥੋਂ ਨਾ ਦਸ ਦਿਨ ਪਹਿਲਾਂ ਰਾਮਬਾਗ ਰੋਡ ਤੇ ਚੋਰੀ ਹੋਈ ਹੈ ਕਿਸੇ ਘਰੇ, ਉਹਦੇ ਵੀ ਕੋਈ ਹਜੇ ਤੱਕ ਨਹੀਂ ਪਤਾ ਲੱਗਿਆ।
ਜੀ ਜੀ ਉਹਨਾਂ ਵਿੱਚ ਜੀ ਸਰ ਲੱਗੇ ਹੋਏ ਆ ਜੀ, ਟੀਮ ਸਾਡੀ ਲੱਗੀ ਹੈ ਕੈਮਰਿਆਂ ਦੀ। ਬਾਕੀ ਸਾਰੀ ਫੁਟੇਜ ਜਿਹੜੀ ਵੀ ਸਾਨੂੰ ਅਹ, ਆਪਣੀ ਐਵੀਡੈਂਸ ਆ, ਉਹ ਕਲੈਕਟ ਕਰਕੇ ਸਾਰੀ ਟੀਮਾਂ ਲੱਗੀਆਂ ਹੋਈਆਂ ਨੇ ਜੀ। ਠੀਕ ਹੈ।